ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਮੈਂ ਤੁਹਾਡਾ ਆਪਣਾ kulveersadhraਨਵਾਸ਼ਹਿਰ। ਸੋ ਦੋਸਤੋ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ Ratan Tata ਜੀ ਨੂੰ ਸਲੂਟ ਆ, ਕਿਉਂਕਿ ਇਹ ਸਲੂਟ ਕਿਉਂ ਆ? ਕਿਉਂਕਿ ਤੁਸੀਂ ਪਿਛਲੇ ਦਿਨਾਂ ਦੇ ਵਿੱਚ ਦੇਖਿਆ ਕਿ ਜੀਓ ਦੇ ਆਪਣੇ ਘਰ ਦੇ ਵਿੱਚ ਫੰਕਸ਼ਨ ਅਤੇ ਬਾਕੀਆਂ ਦੇ ਜੇਬਾਂ ਦੇ ਉੱਪਰ ਜਿਹੜਾ ਭਾਰ ਪਾ ਦਿੱਤਾ ਗਿਆ ਰੀਚਾਰਜ ਵਧਾ ਕੇ, ਉਹਦੇ ਮਗਰ ਹੀ ਲੱਗ ਕੇ ਏਅਰਟੈਲ ਨੇ ਔਰ ਸਾਰੇ ਕੰਪਨੀਆਂ ਨੇ ਆਪਣੇ ਰੀਚਾਰਜ ਵਧਾ ਦਿੱਤੇ ਆ। ਤੇ ਸਰਵਿਸ ਭਾਵੇਂ ਚੰਗੀ ਮਾੜੀ, ਕਿਸੇ ਵੀ ਜਗ੍ਹਾ ਚੰਗੀ ਆ ਤੇ ਕਿਸੇ ਜਗ੍ਹਾ ਮਾੜੀ ਆ, ਪਰ ਪ੍ਰਾਈਜ਼ ਆ ਸਭ ਨੂੰ ਇੱਕ ਜਿਹਾ ਦੇਣੇ ਪੈ ਰਹੇ ਆ। ਸੋ Ratan Tata ਜੀ ਦਾ ਆਪਾਂ ਧੰਨਵਾਦ ਕਿਉਂ ਕਰ ਰਹੇ ਹਾਂ ਤੇ ਇਹਦੇ ਬਾਰੇ ਵੀ ਗੱਲਬਾਤ ਕਰਾਂਗੇ, ਬਜਟ ਸ਼ੇਅਰਾਂ ਬਾਰੇ ਵੀ ਗੱਲਬਾਤ ਕਰਾਂਗੇ, ਸ਼ੇਅਰ ਮਾਰਕੀਟ ਬਾਰੇ ਵੀ ਗੱਲਬਾਤ ਕਰਾਂਗੇ। ਬਣੇ ਰਹਿਣਾ ਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆ ਤਾਂ ਬਾਈ ਸਬਸਕ੍ਰਾਈਬ ਕਰ ਲਓ, ਲਾਈਕ ਵਾਲਾ ਬਟਨ ਦਬਾਉਣਾ ਨਾ ਭੁੱਲਣਾ, ਕਿਉਂਕਿ ਪੰਜਾਬੀ ਦੇ ਵਿੱਚ ਇਹੋ ਜਿਹੀ ਜਾਣਕਾਰੀ ਤੁਹਾਨੂੰ ਮੈਨੂੰ ਲੱਗਦਾ ਕੋਈ ਨਹੀਂ ਦੇਵੇਗਾ ਜੋ ਆਪਾਂ ਸਿੰਪਲ ਔਰ ਸਧਾਰਨ ਭਾਸ਼ਾ ਦੇ ਵਿੱਚ ਆਪਾਂ ਤੁਹਾਡੇ ਨਾਲ ਗੱਲਬਾਤ ਕਰਦੇ ਹਾਂ। ਸੋ ਸਾਡੀ ਵੀਡੀਓ ਨੂੰ ਸਿਰਫ ਐਜੂਕੇਸ਼ਨ ਪਰਪਸ ਦੇ ਨਾਲ ਹੀ ਦੇਖਿਆ ਕਰੋ, ਸ਼ੇਅਰ ਖਰੀਦ ਵੇਚ ਨਾਲ ਸਾਡਾ ਕੋਈ ਸੰਬੰਧ ਨਹੀਂ ਆ। ਸੋ ਆਓ ਦੋਸਤੋ, ਵੀਡੀਓ ਕਰਦੇ ਹਾਂ ਸ਼ੁਰੂ। ਦੋਸਤੋ, ਹੁਣ Ratan Tata ਜੀ ਦੀ ਕਾਰਨ ਸਾਡੀ ਜਨਤਾ ਜਿਹੜੀ ਕੀ ਆ, ਆਮ ਸਾਡੇ ਦੇਸ਼ ਦੀ ਜਨਤਾ, ਇਹਨੂੰ ਸਸਤਾ ਰੀਚਾਰਜ ਪਲਾਨ ਔਰ ਵਧੀਆ ਓਪਰਚੁਨਿਟੀ ਮਿਲੂਗੀ, ਕਿਉਂਕਿ ਜੀਓ ਦਾ ਸਫਾਇਆ ਹੋਣਾ ਤੈਅ ਆ। ਜੀਓ, ਏਅਰਟੈਲ, ਆਈਡੀਆ, ਵੋਡਾਫੋਨ ਜੋ ਵੀ ਆ, ਇਹ ਰੀਚਾਰਜ ਵੱਧ ਗਏ, ਪਰ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦਾ ਸਫਾਇਆ ਹੋਣਾ ਤੈਅ ਆ। ਹੁਣ ਕੌਣ ਆਵੇਗਾ? ਹੁਣ ਆਵੇਗੀ ਦੋਸਤੋ ਸੈਟਾਲਾਈਟ। ਸੈਟਾਲਾਈਟ ਕਿਵੇਂ ਆਵੇਗੀ? B S N L four G ਔਰ ਟਾਟਾ ਟੈਕਨੋਲੋਜੀ ਔਰ ਐਲੋਨ ਮਸਕ ਜੀ, ਤੇ ਤਿੰਨ ਜਣਿਆਂ ਨੇ ਰਲ ਕੇ ਜਿਹੜਾ ਕੀ ਆ ਗੌਰਮੈਂਟ ਤੋਂ ਅਪਰੂਵਲ ਇਹਨਾਂ ਨੂੰ ਮਿਲ ਜਾਂਦੀ ਆ। ਤੇ ਹੁਣ ਆਉਣ ਵਾਲੇ ਅਗਸਤ ਮਹੀਨੇ ਤੋਂ ਮੈਨੂੰ ਲੱਗਦਾ ਪਿਆ ਸ਼ੁਰੂ ਹੋ ਜਾਊਗਾ ਕੰਮ। ਐਲੋਨ ਮਸਕ ਜੀ ਕਿੱਦਾਂ ਹੱਸ ਰਹੇ ਨੇ ਨਾ ਫੋਟੋ ਦੇ ਉੱਪਰ, ਖੁਸ਼ ਹੋ ਗਿਆ ਵੀ ਮੈਨੂੰ ਜਨਤਾ ਦਾ ਪਿਆਰ ਮਿਲ ਰਿਹਾ, ਸਾਥ ਮਿਲ ਰਿਹਾ। ਯਾਰ ਬੰਦਾ ਬਹੁਤ ਘੈਂਟ ਆ ਤੂੰ, ਬਾਕੀ ਦੀ ਗੱਲਬਾਤ, ਕਿਉਂਕਿ ਬੰਦਾ ਘੈਂਟ ਹੀ ਆ ਦੋਸਤੋ ਇਹ। ਤੇ ਬਾਬਾ Ratan Tata ਜੀ ਸਾਡੇ ਹੁਣ ਬਜ਼ੁਰਗ ਹੋ ਗਏ। ਤੇ ਹੁਣ ਦੋਸਤੋ ਆਪਾਂ ਹੁਣ ਆਪਾਂ ਜਿਹੜੀ ਕਿ ਅਸਲੀਅਤ ਗੱਲ ਤੇ ਚੱਲੀਏ, ਗੱਲ ਕੀ ਆ। ਤੇ ਜੀਓ ਨੇ ਰੀਚਾਰਜ ਪਲਾਨ ਵਧਾਤੇ ਤੇ ਜਿਹੜਾ ਕੀ ਆ ਐਲੋਨ ਮਸਕ ਜੀ ਦੀ ਐਂਟਰੀ ਇੰਡੀਆ 'ਚ ਹੋ ਚੁੱਕੀ ਆ, ਤੇ ਉਹ B S N L ਦੇ ਜਿਹੜੇ ਦੂਰ ਦਰਾੜ ਦੇ ਇਲਾਕੇ ਆ ਉੱਥੇ ਵੀ ਇੰਟਰਨੈਟ ਪਹੁੰਚੇਗਾ ਸੈਟਲਾਈਟ ਦੇ ਥਰੂ। ਇਹ B S N L ਔਰ ਟਾਟਾ ਦੇ ਨਾਲ ਰਲ ਕੇ ਆਪਣੇ ਇੰਡੀਆ ਦੇ ਵਿੱਚ ਜਿਹੜਾ ਕੀ ਆ ਪ੍ਰੋਜੈਕਟ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਮਿਲੂਗਾ। ਸੋ ਇਹਦਾ ਸਾਡੇ ਬਿਜ਼ਨਸ ਤੇ ਕੀ ਅਸਰ ਪਊਗਾ, ਆਪਾਂ ਇਹ ਟੌਪਿਕ ਕਿਉਂ ਚੁੱਕਿਆ, ਮੁੱਦੇ ਦੀ ਗੱਲ ਇਹ ਹੈ। ਸੋ ਆ ਜਾਓ ਤੁਹਾਨੂੰ ਉਹ ਵੀ ਦਿਖਾ ਲਾਂ ਦੋਸਤੋ। ਜੀਓ ਫਾਈਨੈਂਸ ਦਾ ਜਿਹੜਾ ਕੀ ਹੈ ਸ਼ੇਅਰ ਆ ਤਿੰਨ ਸੌ ਅਠੱਤੀ ਰੁਪਏ ਆ ਅੱਜ ਦੀ ਤਰੀਕ 'ਚ, ਨੋਟ ਕਰ ਲਿਓ, ਪਰ ਆਉਣ ਵਾਲੇ ਸਮੇਂ ਦੇ ਵਿੱਚ ਇਹ ਥੋੜਾ ਉੱਪਰ ਥੱਲੇ ਵੀ ਹੋ ਸਕਦਾ। ਸੋ ਉਸ ਤੋਂ ਬਾਅਦ ਜੇਕਰ ਮੈਂ ਗੱਲ ਕਰਾਂ ਦੋਸਤੋ T C S ਦੀ, ਤੇ T C S ਦਾ ਸ਼ੇਅਰ ਆ ਚਾਰ ਹਜ਼ਾਰ ਦੋ ਸੌ ਅਠਾਨਵੇਂ ਰੁਪਏ ਨੂੰ ਇਸ ਵੇਲੇ ਟ੍ਰੇਡ ਕਰ ਰਿਹਾ ਇਹ। ਤੇ ਜੇਕਰ ਆਪਾਂ ਪਿਛਲੇ ਪੰਜ ਦਿਨ ਦੀ ਗੱਲ ਕਰੀਏ ਦੋਸਤੋ, ਪਿਛਲੇ ਪੰਜਾਂ ਦਿਨਾਂ ਦੇ ਵਿੱਚ, ਦੋ ਦਿਨਾਂ ਦੇ ਵਿੱਚ ਮਾਰਕੀਟ ਦੇ ਵਿੱਚ ਚੰਗੇ ਭਲੇ ਸ਼ੇਅਰ ਵੀ ਕੁੱਟ-ਕੁੱਟ ਕੇ ਥੱਲੇ ਵਿਛਾ ਦਿੱਤੇ ਲਾਲ ਅੱਖਰਾਂ ਦੇ ਵਿੱਚ, ਪਰ ਟਾਟਾ T C S ਦਾ ਜਿਹੜਾ ਕਿ ਹਜੇ ਵੀ ਤੁਹਾਨੂੰ ਇਹ ਸਟੈਂਡ ਤੇ ਖੜਾ, ਤੇ ਆਉਣ ਵਾਲੇ ਸਮੇਂ ਦੇ ਵਿੱਚ ਇਸ ਸ਼ੇਅਰ ਨੇ ਤੁਹਾਨੂੰ ਹਜੇ ਹੋਰ ਵੀ ਉਚਾਈਆਂ ਛੂਵੇਗਾ ਜੇਕਰ ਜਦੋਂ ਐਲੋਨ ਮਸਕ ਜੀ ਦੀ ਐਂਟਰੀ ਹੁੰਦੀ ਹੈ ਤੇ ਕੰਮਕਾਜ ਸ਼ੁਰੂ ਹੋਵੇਗਾ। ਸੋ ਇਹ ਵੀ ਨੋਟ ਕਰਕੇ ਰੱਖਣਾ ਦੋਸਤੋ। ਉਸ ਤੋਂ ਬਾਅਦ ਜੇਕਰ ਆਪਾਂ ਗੱਲ ਕਰੀਏ ਟਾਟਾ ਟੈਕਨੋਲੋਜੀ ਦੀ, ਸੋ ਇਸ ਸ਼ੇਅਰ ਦੇ ਉੱਪਰ ਵੀ ਦੋਸਤੋ ਆਪਣੀ ਨਿਗਾਹ ਬਣਾ ਕੇ ਰੱਖਿਓ। ਪਰ ਫਿਲਹਾਲ ਇਹ ਸ਼ੇਅਰ ਆ ਜਿਹੜਾ ਜਦੋਂ ਦਾ ਇਹਦਾ ਆਈ ਪੀ ਓ ਆਇਆ ਉਦੋਂ ਦਾ ਹੀ ਇਹ ਨਾ ਮਤਲਬ ਆਪਣਾ ਮੰਦੀ 'ਚ ਚੱਲ ਰਿਹਾ ਕੰਮ। ਤੇ ਹੁਣ ਜਿਹੜਾ ਕੀ ਆ ਐਲੋਨ ਮਸਕ ਦੀ ਐਂਟਰੀ ਤੋਂ ਬਾਅਦ ਇਸ ਇਹਨਾਂ ਸ਼ੇਅਰਾਂ ਦੇ ਉੱਪਰ ਜਿਹੜੀ ਕੀ ਆ ਆਪਣੀ ਤਿੱਖੀ ਪ੍ਰਕਿਰਿਆ ਰੱਖਣੀ ਆ, ਕਿਉਂਕਿ ਟਾਟਾ ਦੇ ਨਾਲ ਜਿੰਨੇ ਵੀ ਟੈਕਨੋਲੋਜੀ ਦੇ ਨਾਲ ਵਧੀਆ ਜਿਹੜੇ ਕੀ ਆ ਟੈਲੀਕਾਮ ਸਰਵਿਸ ਦੇ ਨਾਲ ਜੁੜੇ ਹੋਏ ਨੇ, ਜਿਵੇਂ ਕਿ ਟੈਕਨੋਲੋਜੀ ਹੋ ਗਈ, T C S ਹੋ ਗਿਆ, ਜਾਂ ਹੋਰ ਵੀ ਤੁਹਾਨੂੰ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਚਾਨਣਾ ਪਾਉਂਦੇ ਰਵਾਂਗੇ, ਜਿਵੇਂ ਕਿ ਫਾਈਬਰ ਵਾਲੇ ਸ਼ੇਅਰ ਸੀਗੇ ਬਹੁਤ ਸਾਰੇ, ਉਹਨੇ ਬਹੁਤ ਵਧੀਆ ਕੰਮ ਕੀਤਾ। ਤੇ ਹੁਣ ਜਿਹੜੇ ਕੀ ਆ ਇਹ ਟਾਟਾ ਟੈਕਨੋਲੋਜੀ ਦੇ ਸ਼ੇਅਰਾਂ ਦੇ ਉੱਪਰ ਜਿਹੜੀ ਕਿ ਤੁਸੀਂ ਆਪਣੀ ਨਿਗਾਹ ਬਣਾ ਕੇ ਰੱਖ ਸਕਦੇ ਆ। ਹਾਂ, ਖਰੀਦਣਾ ਵੇਚਣਾ ਭਾਈ ਜ਼ਿੰਮੇਵਾਰੀ ਤੁਹਾਡੀ ਆਪਣੀ ਆ, ਸਾਡਾ ਕੰਮ ਆ ਸਿਰਫ ਪੰਜਾਬੀ ਭਾਸ਼ਾ 'ਚ ਇੱਥੇ ਤੁਹਾਡੇ ਸਾਹਮਣੇ ਜਿਹੜੀ ਖਬਰਸਾਰ ਆ ਉਹ ਲੈ ਕੇ ਆਉਣਾ। ਅਗਲੀ ਗੱਲ ਹੈਗੀ ਆ ਜੀ ਹਿੰਦੁਸਤਾਨ ਐਰੋਨੌਟਿਕ ਦਾ ਸ਼ੇਅਰ ਆ, ਪਿਛਲੇ ਕਈ ਦਿਨਾਂ ਤੋਂ ਬੜੇ ਕਸੂਤੇ ਤਰੀਕੇ ਦੇ ਨਾਲ ਇਹ ਪਿੱਟ ਰਿਹਾ ਆ ਤੇ ਇਹਦਾ ਕਟਾਪਾ ਹੋ ਰਿਹਾ ਬਹੁਤ ਚੰਗੀ ਤਰ੍ਹਾਂ। ਉਹ ਆਪਾਂ ਇਹ ਕਹਿ ਲਓ ਕਿ ਪਿਛਲੇ ਜੇਕਰ ਪੰਜ ਦਿਨ ਦੀ ਗੱਲ ਕਰੀਏ ਦੋਸਤੋ, ਇਹਦੇ ਵਿੱਚ ਗਿਰਾਵਟ ਆ ਬਹੁਤ ਤਕੜੀ, ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਹੈ ਕਿ ਇਹ ਗਿਰਾਵਟ ਇਹ ਕਿਉਂ ਆਈ, ਇਹਦਾ ਮੁੱਖ ਕਾਰਨ ਇਹ ਕਿ ਓਵਰ ਬਾਟਮ, ਕਿਉਂਕਿ ਇਹ ਜਿਹੜਾ ਕੀ ਆ ਹਿੰਦੁਸਤਾਨ ਐਰੋਨੌਟਿਕ ਦੀ ਜਿਹੜੀ ਕੀ ਆ ਬੁੱਕ ਆ, ਜਿਵੇਂ ਆਰਡਰ ਬੁੱਕ ਆ, ਬਹੁਤ ਘੈਂਟ ਆ ਤੇ ਬਹੁਤ ਸ਼ਾਨਦਾਰ ਆ। ਪਰ ਗੱਲ ਕੀ ਆ ਜੇ ਹੁਣ ਸਾਡੇ ਕੋਲ ਆਰਡਰ ਤਾਂ ਭਾਵੇਂ ਇੱਥੇ ਸਾਡੇ ਕੋਲ ਦਸ ਅਰਬ ਦਾ ਪਿਆ ਹੋਵੇ, ਪਰ ਆਪਾਂ ਡਿਲੀਵਰੀ ਇੱਕ ਕਰੋੜ ਦੀ ਨਾ ਕਰ ਸਕੀਏ ਨਾ, ਤੇ ਉਸ ਆਰਡਰ ਨੂੰ ਆਪਾਂ ਕੀ ਕਰਾਂਗੇ? ਤੇ ਇਸ ਕਰਕੇ ਜਿਹੜੇ ਕੀ ਆ ਡਿਲੀਵਰੀ ਦੇ ਵਿੱਚ ਡਿਲੇ ਜਾਂ ਜਿਹੜੀਆਂ ਪ੍ਰੋਡਕਟ ਬਣਾਉਣੇ ਦੇ ਵਿੱਚ ਜੇਕਰ ਡਿਲੇ ਹੁੰਦੀ ਹੈ ਤੇ ਮਿੱਤਰੋ ਸ਼ੇਅਰ ਦੇ ਉੱਪਰ ਅਸਰ ਹੋ ਸਕਦਾ, ਪਰ ਕੰਪਨੀ ਦੇ ਵਿੱਚ ਕੋਈ ਖਰਾਬੀ ਨਹੀਂ ਆ, ਕੰਪਨੀ ਘੈਂਟ ਆ ਤੇ ਕੰਮ ਜਿਹੜਾ ਕੀ ਆ ਆਉਣ ਵਾਲੇ ਸਮੇਂ ਦੇ ਵਿੱਚ ਇਹ ਚੱਕੇਗੀ। ਪਰ ਇਹ ਸ਼ੇਅਰ ਹਜੇ ਜਿਹੜੀ ਕੀ ਆ ਆਪਣੇ ਆਪ ਖਰੀਦਣ ਵਾਲਿਆਂ ਨੂੰ ਲੱਗ ਰਿਹਾ ਵੀ ਓਵਰ ਬਾਟਮ, ਮਤਲਬ ਓਵਰ ਵੈਲਿਊ ਆ ਤੇ ਇਹਨੂੰ ਥੱਲੇ ਆਉਣਾ ਚਾਹੀਦਾ। ਸੋ ਇਸ ਕਰਕੇ ਇਹ ਸ਼ੇਅਰ ਆ ਜਿਹੜਾ ਥੱਲੇ ਆ ਰਿਹਾ, ਹੋਰ ਨਾ ਹੀ ਕੋਈ ਕੰਪਨੀ ਦੇ ਵਿੱਚ ਖਰਾਬੀ ਆ ਨਾ ਵਾਸਤਾ। ਬਾਕੀ ਤੁਹਾਨੂੰ ਜਿਵੇਂ ਠੀਕ ਲੱਗਦਾ ਤੁਸੀਂ ਉਵੇਂ ਕਰ ਸਕਦੇ ਆ। ਸੋ ਇਹ ਜਿਹੜੇ ਕੀ ਆ ਬਜਟ ਵਾਲੇ ਸ਼ੇਅਰ ਆ ਹਿੰਦੁਸਤਾਨ ਐਰੋਨੌਟਿਕ ਵੀ। ਔਰ ਦੂਜਾ ਦੋਸਤੋ ਭਾਰਤ ਇਲੈਕਟ੍ਰੀਕਲ ਲਿਮਟਿਡ ਨੂੰ ਆਪਾਂ ਪਹਿਲਾਂ ਵੀ ਕਵਰ ਕਰ ਚੁੱਕੇ ਹਾਂ ਦੋਸਤੋ, ਤੇ ਆਪਾਂ ਜੇਕਰ ਇਸ ਦੀ ਗੱਲ ਕਰੀਏ ਅੱਜ ਤਿੰਨ ਸੌ ਛੇ ਰੁਪਏ ਦੇ ਉੱਪਰ ਜਿਹੜਾ ਕੀ ਆ ਟ੍ਰੇਡ ਕਰ ਰਿਹਾ ਹੈ ਤੇ ਬਹੁਤ ਵਧੀਆ ਆਰਡਰ ਹੈ ਇਹਨਾਂ ਕੋਲ ਆਉਣ ਵਾਲੇ ਸਮੇਂ ਦੇ ਵਿੱਚ। ਬਹੁਤ ਵੱਡੀ ਕੰਪਨੀ ਆ, ਇਹ ਵੀ ਹੈ ਨਹੀਂ ਕਿ ਕੰਪਨੀ ਛੋਟੀ ਆ। ਤੇ ਕੰਪਨੀ ਛੋਟੀ ਔਰ ਵੱਡੀ ਦੇ ਵਿੱਚ ਨਿਵੇਸ਼ ਕਰਨ ਦਾ ਫਰਕ ਕੀ ਹੁੰਦਾ ਦੋਸਤੋ? ਜਿਹੜੇ ਨਾ ਫਾਸਟ ਮੂਵਰ ਹੁੰਦੇ ਆ ਬੰਦੇ, ਜਿਵੇਂ ਕਿ ਇਨਵੈਸਟਰ ਹੁੰਦੇ, ਉਹ ਕੀ ਕਰਦੇ ਆ, ਉਹ ਉਹਨਾਂ ਛੋਟੀਆਂ ਕੰਪਨੀਆਂ ਨੂੰ ਲੱਭਦੇ ਆ ਜਿਹਨਾਂ ਦੀ ਮਾਰਕੀਟ ਕੈਪ ਛੋਟੀ ਹੋਵੇ, ਤੇ ਉਹਨਾਂ ਨੇ ਕੀ ਕਰਨਾ ਹੁੰਦਾ, ਥੋੜ੍ਹੇ ਸਮੇਂ ਲਿਆਉਣਾ ਹੁੰਦਾ, ਥੋੜ੍ਹੇ ਸਮੇਂ ਲਿਆ ਕੇ ਉਹ ਨਿਕਲ ਕੇ ਆਪਣਾ ਪ੍ਰੋਫਿਟ ਲੈ ਕੇ ਚਲੇ ਜਾਂਦੇ ਆ। ਪਰ ਜਿਹੜੇ ਲੰਬੇ ਸਮੇਂ ਵਾਲੇ ਬੰਦੇ ਆ ਦੋਸਤੋ, ਉਹ ਉਹ ਕੰਪਨੀਆਂ ਦੀ ਭਾਲ ਦੇ ਵਿੱਚ ਹੁੰਦੇ ਆ ਵੀ ਭਾਵੇਂ ਸਾਡੇ ਗਾਹਾਂ ਪੋਤੇ ਵੀ ਆ ਕੇ ਇਸ ਕੰਪਨੀ ਚੋਂ ਆਪਣੇ ਸ਼ੇਅਰ ਆ ਤੁੜਵਾ ਲੈਣ, ਤਾਂ ਕੰਪਨੀ ਇੱਥੇ ਹਾਜ਼ਰ ਹੋਵੇ ਔਰ ਕੰਪਨੀ ਕੰਮ ਕਰਦੀ ਰਹੇ। ਸੋ ਇਹ ਲੰਮੇ ਸਮੇਂ ਵਾਲੀਆਂ ਚੀਜ਼ਾਂ ਆ ਜਿਹੜੀਆਂ ਕੀ ਆ ਵੱਡੀਆਂ ਕੰਪਨੀਆਂ ਹੁੰਦੀਆਂ। ਸੋ ਇਹ ਤੁਹਾਨੂੰ ਝਟਪਟ ਪ੍ਰੋਫਿਟ ਜਿਹੜਾ ਕਿ ਬਹੁਤ ਘੱਟ ਦੇਖਣ ਨੂੰ ਮਿਲਦਾ, ਪਰ ਹਾਂ ਲੰਮੇ ਸਮੇਂ ਦੇ ਵਿੱਚ ਰਿਟਰਨ ਬਹੁਤ ਵਧੀਆ ਦਿੰਦੀਆਂ। ਤੇ ਇਸ ਕਰਕੇ ਆਪਣੇ ਮਾਈਂਡ ਨੂੰ ਸੈੱਟ ਕਰਨਾ ਕਿ ਭਾਈ ਅਸੀਂ ਥੋੜ੍ਹੇ ਸਮੇਂ ਲਈ ਇਹਦੇ ਵਿੱਚੋਂ ਪ੍ਰੋਫਿਟ ਲੈਣਾ ਜਾਂ ਅਸੀਂ ਆਪਣੇ ਆਉਣ ਵਾਲੇ ਭਵਿੱਖ ਨੂੰ ਜਾਂ ਕਿ ਆਪਣੇ ਆਉਣ ਵਾਲੇ ਬੱਚਿਆਂ ਨੂੰ ਅਸੀਂ ਇਹਦੇ ਵਿੱਚੋਂ ਉਹਨਾਂ ਨੂੰ ਇਸ ਰਸਤੇ ਤੇ ਪਾਉਣਾ ਔਰ ਪ੍ਰੋਫਿਟ ਦੇਣਾ। ਸੋ ਇਹ ਚੀਜ਼ਾਂ ਹੁੰਦੀਆਂ।
S J V N ਦੀ। S J V N ਦਾ ਸ਼ੇਅਰ ਆ, ਕੰਪਨੀ ਆ ਕੋਈ ਮਾੜੀ ਨਹੀਂ ਆ, ਇੱਕ ਸੌ ਚਾਲੀ ਰੁਪਏ ਤੇ ਆ। ਤੇ ਕੰਪਨੀ ਨੇ ਜਿਹੜਾ ਕਿ ਪ੍ਰਦਰਸ਼ਨ ਆ ਪਿਛਲੇ ਦਿਨਾਂ 'ਚ ਕਹਿ ਲਓ ਵੀ ਪਿਛਲੇ ਸਮੇਂ 'ਚ ਬਹੁਤ ਵਧੀਆ ਕੀਤਾ, ਪਰ ਹੁਣ ਜਿਹੜਾ ਕੀ ਆ ਇਦਾਂ ਲੱਗ ਰਿਹਾ ਵੀ ਇਹਨੂੰ ਬ੍ਰੇਕ ਲੱਗ ਗਈ ਹੈ ਨਾ। ਤੇ ਇਹ ਸੋਲਰ ਦੇ ਨਾਲ ਰਿਲੇਟਡ ਕੰਪਨੀ ਆ ਜਿਹੜੀ ਕਿ ਬਿਜਲੀ ਬਣਾਦੀ ਆ ਤੇ ਸੌਰ ਊਰਜਾ ਹੋ ਗਈ ਜਾਂ ਹੋਰ ਇਦਾਂ ਦੀਆਂ ਚੀਜ਼ਾਂ ਦਾ ਕੰਮ ਕਰਦੀ ਆ। ਇਹ ਕਹਾਂਗੇ ਵੀ ਇਸ ਕੰਪਨੀ ਦੇ ਉੱਪਰ ਦੋਸਤੋ ਆਪਣੀ ਨਿਗਾਹ ਬਣਾ ਕੇ ਰੱਖਣਾ, ਕਿਉਂਕਿ ਇਹ ਸ਼ੇਅਰ ਸੁੱਤਾ ਨਹੀਂ ਹੈਗਾ ਤੇ ਹਜੇ ਇਹ ਆਪਣੇ ਖਾਜ ਖੂਜੇ ਕਰ ਰਿਹਾ ਆਲੇ ਦੁਆਲੇ, ਜਿੱਦਣ ਇਹਨੂੰ ਭੱਜਣ ਲੱਗਣਾ ਤੇ ਤੁਹਾਨੂੰ ਇਹਨੂੰ ਹੱਥ ਨਹੀਂ ਲਾਣ ਦੇਣਾ। ਸੋ ਇਸ ਕਰਕੇ ਇਸ ਕੰਪਨੀ ਨੂੰ ਵੀ ਆਪਣੀ ਨਾ ਰਡਾਰ ਤੇ ਰੱਖਣਾ। ਤੇ ਬਾਕੀ ਇਹਨੂੰ ਕਿੰਨਾ ਸਮਾਂ ਲੱਗੇਗਾ ਚੱਲਣ ਨੂੰ, ਨਾ ਤਾਂ ਬਾਈ ਆਪਾਂ ਜਾਣਦੇ ਆ ਨਾ ਤੁਸੀਂ ਜਾਣਦੇ ਆ। ਸੋ ਆਪਣਾ ਕੰਮ ਸਿਰਫ ਇਹ ਆ ਵੀ ਪੋਰਟਫੋਲੀਓ ਦੇ ਵਿੱਚ ਚੀਜ਼ ਪਈ ਆ ਤੇ ਆਪਾਂ ਉਹਨੂੰ ਰੋਜ਼ ਦੀ ਰੋਜ਼ ਚੈੱਕ ਕਰਦੇ ਰਹੀਏ ਕਿ ਇਹਦੇ ਵਿੱਚ ਅੱਜ ਵੋਲੀਅਮ ਕਿੰਨਾ ਆ, ਘਟਿਆ ਵਧਿਆ ਘਟਿਆ, ਇਹਦੀ ਮਾਰਕੀਟ ਕੈਪ ਕਿੰਨੀ ਆ। ਇਹ ਤਿੰਨ ਚੀਜ਼ਾਂ ਰੋਜ਼ ਦੇਖਣੀਆਂ ਹੁੰਦੀਆਂ। ਔਰ ਸਭ ਤੋਂ ਵੱਡੀ ਗੱਲ, ਸਵੇਰ ਨੂੰ ਐਨ ਐਨ ਐਸ ਈ ਦੀ Website ਦੇ ਉੱਪਰ ਜਾਣਾ ਔਰ ਆਪਣੇ ਸ਼ੇਅਰ ਦੇ ਪ੍ਰਤੀ ਜਿਹੜੀ ਵੀ ਜਾਣਕਾਰੀ ਹੈ ਤੁਸੀਂ ਉੱਥੋਂ ਇਕੱਠੀ ਕਰ ਸਕਦੇ ਆ। ਸੋ ਦੋਸਤੋ, ਉਸ ਤੋਂ ਬਾਅਦ ਜੇਕਰ ਗੱਲ ਕਰੀਏ ਜੀਓ ਫਾਈਨੈਂਸ ਸਰਵਿਸ ਲਿਮਟਿਡ ਦੀ, ਤਿੰਨ ਸੌ ਅਠੱਤੀ ਰੁਪਏ ਤੇ ਜਿਹੜਾ ਕਿ ਸ਼ੇਅਰ ਆ, ਤੇ ਇਸ ਸ਼ੇਅਰ ਦੇ ਬਾਰੇ ਆਪਾਂ ਜਾਣਕਾਰੀ ਕਿਉਂ ਅੱਜ ਆਪਾਂ ਦੇ ਰਹੇ ਹਾਂ ਤੁਹਾਨੂੰ। ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦੇ ਲਈ ਇੱਕ ਤਾਂ ਚੰਗੀ ਖਬਰ ਹੈ, ਇੱਕ ਮਾੜੀ ਖਬਰ ਹੈ। ਚੰਗੀ ਖਬਰ ਇਹ ਆ ਕਿ ਜੀਓ ਫਾਈਨੈਂਸ ਦੇ ਨਾਲ ਜਿਵੇਂ ਕਿ ਸਰਵਿਸ ਆ ਉਹ ਹੀ ਨਹੀਂ ਅਪਰੂਵਲ ਇਹਨਾਂ ਨੂੰ ਮਿਲ ਗਈ ਆ ਔਰ ਸਰਵਿਸ ਹੈ ਉਹ ਚਾਲੂ ਕਰ ਦਿੱਤੀ ਆ, ਤੇ ਠੀਕ ਆ ਨਾ, ਤੇ ਉਹ ਖੁਸ਼ੀ ਦੀ ਗੱਲ ਆ। ਤੇ ਮਾੜੀ ਖਬਰ ਕਿਹੜੀ ਆ, ਜੀਓ ਦੇ ਜਿਹੜਾ ਕੀ ਆ ਰੀਚਾਰਜ ਹੋ ਗਏ ਮਹਿੰਗੇ ਹੋ ਗਏ, ਚਾਹੇ ਮੋਬਾਈਲ ਸਿਮ ਕਾਰਡ ਕਹਿ ਲਓ। ਤੇ ਜਦੋਂ ਐਲੋਨ ਮਸਕ ਔਰ B S N L ਦੀ ਐਂਟਰੀ ਤੇ ਉਧਰੋਂ ਟਾਟਾ, ਤਿੰਨ ਚੀਜ਼ਾਂ ਮਿਲ ਕੇ ਕੰਮ ਕਰਨਗੀਆਂ ਤਾਂ ਆਉਣ ਵਾਲੀਆਂ ਕੰਪਨੀਆਂ ਨੂੰ ਕੰਪੀਟੀਸ਼ਨ ਆ ਜਿਹੜਾ ਉਹ ਕਰਨਾ ਪਵੇਗਾ। ਸੋ ਉਹਨਾਂ ਦੀ ਜਿਹੜੀ ਟੈਕਨੋਲੋਜੀ ਆ ਇਹਨਾਂ ਤੋਂ ਬਹੁਤ ਜ਼ਿਆਦਾ ਐਡਵਾਂਸ ਆ, ਮੈਨੂੰ ਲੱਗਦਾ ਨਹੀਂ ਕਿ ਨੇੜੇ ਤੇੜੇ ਵੀ ਖੜਨਗੇ। ਇਸ ਕਰਕੇ ਬਾਈ ਜੀਓ ਫਾਈਨੈਂਸ ਸਰਵਿਸ ਨੂੰ ਤੁਸੀਂ ਦੋ ਤਰ੍ਹਾਂ ਨਾਲ ਦੇਖ ਸਕਦੇ ਆ, ਇੱਕ ਤਾਂ ਇਹਨੂੰ ਫਾਈਨੈਂਸ ਦੇ ਤੌਰ ਤੇ ਦੇਖ ਸਕਦੇ ਆ, ਦੂਜਾ ਜੇਕਰ ਆਪਾਂ ਦੂਜੇ ਸੈਕਟਰ ਦੇਖੀਏ ਇਹਨਾਂ ਦਾ ਮੋਬਾਈਲ ਵਾਲਾ, ਸੋ ਖਤਰੇ ਦੀ ਘੰਟੀ ਆ ਵੱਜ ਚੁੱਕੀ ਆ। ਤੇ ਬਾਈ ਜੀਓ ਦਾ ਜਿਹੜਾ ਕੀ ਆ, ਏਅਰਟੈਲ ਦਾ, ਆਈਡੀਆ ਦਾ, ਵੋਡਾਫੋਨ ਦਾ, ਤੇ ਇਹ ਡਗਮਗਾਣਗੇ। ਸੋ ਚਾਹੀਦਾ ਵੀ ਆ ਕਿਉਂਕਿ ਇੰਨੇ ਵੱਡੇ ਪੱਧਰ ਤੇ ਨਹੀਂ ਮਹਿੰਗਾਈ ਕੀਤੀ ਹੈ ਰੀਚਾਰਜ ਦੇ ਵਿੱਚ, ਸੋ ਲੋਕਾਂ ਨੂੰ ਬਹੁਤ ਵੱਡੀ ਪਰੇਸ਼ਾਨੀ ਹੋਈ ਆ। ਸੋ ਇਸ ਕਰਕੇ ਜਿਹੜਾ ਕਿ ਹੁਣ B S N L ਨੇ ਆਪਣੇ ਕਮਰ ਆ ਜਿਹੜੀ ਮਿੱਤਰੋ ਕੱਸ ਲਈ ਆ, ਤੇ ਨਾਲ ਆ ਟਾਟਾ ਜੀ ਤੇ Ratan Tata ਜੀ, ਐਲੋਨ ਮਸਕ ਤੇ ਸਟਾਰਲਿੰਕ। ਸਟਾਰਲਿੰਕ ਤਾਂ ਹੁਣ ਜਿਹੜਾ ਕੀ ਆ ਸੈਟਲਾਈਟ ਦੇ ਥਰੂ ਤੁਹਾਨੂੰ ਵਧੀਆ ਇੰਟਰਨੈਟ ਪ੍ਰੋਵਾਈਡ ਕਰਨਗੇ। ਸੋ ਆਪਾਂ ਜੇਕਰ ਪਿਛਲੇ ਦਿਨਾਂ ਦੇ ਵਿੱਚ ਦੋਸਤੋ ਆਪਣੇ ਇੰਡੀਅਨ ਮਾਰਕੀਟ ਦੀ ਗੱਲ ਕਰੀਏ ਤੇ ਚੰਗੀ ਵਧੀਆ ਜਿਹੜੀ ਕੀ ਆ ਡਾਊਨਫਾਲ ਦੇਖਣ ਨੂੰ ਮਿਲਿਆ। ਇਹ ਡਾਊਨਫਾਲ ਤਕਰੀਬਨ ਤਕਰੀਬਨ ਜੇ ਆਪਾਂ ਪਿਛਲੀਆਂ ਵੀਡੀਓ ਦੇ ਵਿੱਚ ਗੱਲ ਕਰੀਏ ਤਾਂ ਆਪਾਂ ਨੇ ਤੁਹਾਨੂੰ ਉੱਥੇ ਹਿੰਟ ਦੇ ਦਿੱਤਾ ਸੀਗਾ ਕਿ ਬਾਈ ਫਲ ਪੱਕ ਚੁੱਕੇ ਨੇ, ਤੇ ਫਲ ਪੱਕ ਚੁੱਕਿਆਂ ਦਾ ਮਤਲਬ ਇਹ ਹੁੰਦਾ ਕਿ ਜਦੋਂ ਫਲ ਉੱਪਰੋਂ ਪੱਕ ਚੁੱਕਾ ਬਾਈ ਉਹਨੂੰ ਤੋੜੋ, ਆਪਣੇ ਆਨੰਦ ਨਾਲ ਛਕੋ ਤੇ ਰੈਸਟ ਆਪਣਾ ਅਗਲੀ ਮਿਹਨਤ ਦੇ ਵਿੱਚ ਲੱਗ ਜਾਓ ਤੇ ਔਰ ਉਸ ਬੂਟੇ ਨੂੰ ਫਲ ਆਣੇ ਨੂੰ ਹੁਣ ਅਗਲਾ ਸਮਾਂ ਰੁੱਤ ਆਵੇਗੀ ਤੇ ਫਿਰ ਫਲ ਆਵੇਗਾ। ਮਤਲਬ ਇਹ ਹੁੰਦਾ ਤੇ ਬਾਈ ਹੁਣ ਜਦੋਂ ਨਵੀਂ ਰੁੱਤ ਆਵੇਗੀ ਤੇ ਫਿਰ ਫਲ ਆਣਗੇ। ਸੋ ਜਿਹਨੇ ਜਿਹਨੇ ਪ੍ਰੋਫਿਟ ਆਪਣਾ ਬੁੱਕ ਕਰ ਲਿਆ ਤੇ ਬਹੁਤ ਚੰਗੀ ਗੱਲ ਆ, ਤੇ ਹੁਣ ਜਿਹੜੇ ਫਲ ਆ ਝੜ ਚੁੱਕੇ ਆ ਬਾਈ, ਜਦ ਨਵੀਂ ਰੁੱਤ ਆਵੇਗੀ ਤੇ ਨਵੇਂ ਜਿਹੜੇ ਕੀ ਆ ਪ੍ਰੋਫਿਟ ਤੁਹਾਨੂੰ ਦਿਖਣਗੇ। ਸੋ ਨਵੀਆਂ ਉਮੀਦਾਂ ਦੇ ਨਾਲ ਤੇ ਨਵੀਆਂ ਜਾਣਕਾਰੀਆਂ ਦੇ ਨਾਲ ਆਪਾਂ ਤੁਹਾਡੇ ਲਈ ਫਿਰ ਹਾਜ਼ਰ ਹੋਵਾਂਗੇ। ਸੋ ਇਹ ਜਿਹੜੇ ਸ਼ੇਅਰ ਦੋਸਤੋ ਆਪਾਂ ਦੱਸੇ ਆ, ਇਹ ਇਹ ਸ਼ੇਅਰ ਕੋਈ ਇੱਥੇ ਕਿਸੇ ਨੂੰ ਕੋਈ ਰਿਕਮੈਂਡੇਸ਼ਨ ਨਹੀਂ ਆ। ਸੋ ਦੋਸਤੋ ਇਹ ਜਿਹੜੀ ਕੀ ਆ B S N L, Jio, Airtel, Vodafone ਔਰ Starlink ਦੇ ਨਾਲ ਜਿਹੜੀ ਜੁੜੀ ਹੋਈ ਰੀ ਆਪਣੀ ਜਾਣਕਾਰੀ ਸੀਗੀ, ਉਹ ਆਪਣੇ ਦੋਸਤਾਂ ਨੂੰ ਦੇਣੀ ਜ਼ਰੂਰੀ ਸੀ। ਤੋਂ ਇਹਨਾਂ ਦੇ ਉੱਪਰੋਂ ਜੇਕਰ ਆਪਾਂ ਦੇਖੀਏ ਤੇ ਟਾਟਾ ਦੇ ਜਿਹੜੇ ਕਿ ਸ਼ੇਅਰਾਂ ਦੇ ਉੱਪਰ ਸਾਨੂੰ ਨਿਗਾਹ ਬਣਾ ਕੇ ਰੱਖਣੀ ਚਾਹੀਦੀ ਆ। ਇਹਦਾ ਪਹੀਆ ਆ ਰਫਤਾਰ ਦੇ ਨਾਲ ਭੱਜੇਗਾ। ਸੋ ਮੈਨੂੰ ਤਾਂ ਐਵੇਂ ਲੱਗਦਾ ਕਿ ਸਾਡਾ ਇੰਡੀਆ ਜਿਹੜਾ ਹੈ ਨਾ ਉਹ ਰਾਈਸਿੰਗ ਸਟਾਰ ਆ ਤੇ ਇੰਡੀਆ ਰਾਈਸਿੰਗ ਸਟਾਰ ਆ ਤੇ ਉਹ ਚਮਕੇਗਾ ਬਈ, ਚਮਕੇਗਾ। ਸੋ ਧੰਨਵਾਦ ਆ ਦੋਸਤੋ, ਮਿਲਦੇ ਆ ਨਵੀਂ ਜਾਣਕਾਰੀ ਦੇ ਵਿੱਚ। ਸਾਡੇ ਚੈਨਲ ਤੇ ਨਵੇਂ ਆਏ ਤਾਂ ਬਾਈ ਸਬਸਕ੍ਰਾਈਬ ਕਰ ਲਿਓ, ਆ ਘੰਟੀ ਦਾ ਬਟਨ ਦੱਬ ਲਿਓ। ਆਪਾਂ ਤੁਹਾਡੇ ਲਈ ਨਾ ਜਾਣਕਾਰੀ ਦਾ ਖਜ਼ਾਨਾ ਲੈ ਕੇ ਆਈਏ, ਭਾਵੇਂ ਥੋੜੇ ਦਿਨਾਂ ਬਾਅਦ ਵੀਡੀਓ ਪਾਈਏ ਪਰ ਉਹਦੇ ਵਿੱਚ ਜਾਣਕਾਰੀ ਹੋਵੇ। ਧੰਨਵਾਦ, ਸਤਿ ਸ਼੍ਰੀ ਅਕਾਲ ਜੀ।